ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਫਤਿਹ ਡੇਰੇ ਚੋਂ ਆਏ ਜੀ। ਇਹ ਕਰਕੇ ਜਾਵਾਂਗੇ ਸਾਰੇ, ਅਸੀਂ ਮੋੜੀ ਚੱਕ ਕੇ ਜਾਵਾਂਗੇ ਸਾਰੇ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਸ਼ੁੱਕਰਵਾਰ ਯਾਨੀ 11 ਅਪ੍ਰੈਲ ਨੂੰ ਮਾਨਸਾ ਜ਼ਿਲ੍ਹੇ ਦੇ ਝੁਨੀਰ ਇਲਾਕੇ ਵਿੱਚ ਬਹੁਤ ਤੇਜ਼ ਹਨੇਰੀ ਤੇ ਬਹੁਤ ਝੱਖੜ ਆਇਆ ਸੀ, ਜਿਹਦੇ ਨਾਲ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਤੇ ਸੜਕਾਂ ਤੇ ਦਰਖਤ ਵੀ ਬਹੁਤ ਡਿੱਗੇ। ਤਾਂ ਹੁਣ ਗੱਲ ਕਰਦੇ ਹਾਂ ਸਰਦੂਲਗੜ੍ਹ ਤੋਂ ਮਾਨਸਾ ਤੱਕ ਸਰਸਾ ਮਾਨਸਾ ਸੜਕ ਦੇ ਉੱਤੇ ਭਾਖੜਾ ਨਹਿਰ ਤੋਂ ਥੋੜ੍ਹਾ ਜਿਹਾ ਅੱਗੇ ਝੁਨੀਰ ਵਾਲੇ ਪਾਸੇ ਦਰਖਤਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸੜਕ ਦੇ ਉੱਤੇ ਦਰਖਤ ਡਿੱਗੇ ਔਰ ਇਹਨਾਂ ਦਰਖਤਾਂ ਨੇ ਸੜਕ ਦੀ ਜਿਹੜੀ ਸਾਈਡ ਪੱਟੀ ਹੈ ਉਹਨੂੰ ਪੂਰੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਲੈ ਲਿਆ, ਪੂਰੀ ਤਰ੍ਹਾਂ ਢੱਕ ਲਿਆ। ਤਕਰੀਬਨ 10-10 ਫੁੱਟ ਤੱਕ ਜਿਹੜੇ ਹੈ ਦਰਖਤ ਅਜੇ ਵੀ ਸੜਕ ਦੇ ਉੱਪਰ ਨੇ। ਆ ਸਾਹਮਣੇ ਤਸਵੀਰਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ, ਵੀਡੀਓ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਦਰਖਤ ਡਿੱਗੇ ਹੋਏ ਨਜ਼ਰ ਆਉਂਦੇ ਆ। ਇੱਕ ਹਫ਼ਤੇ ਦੇ ਲਗਭਗ ਸਮਾਂ ਹੋ ਗਿਆ, ਸੜਕ ਮਹਿਕਮੇ ਵੱਲੋਂ ਜਾਂ ਕਹਿ ਲਓ ਜੰਗਲਾਤ ਮਹਿਕਮੇ ਵੱਲੋਂ ਆਪਣੀ ਇਹ ਜ਼ਿੰਮੇਵਾਰੀ ਨਹੀਂ ਸਮਝੀ ਗਈ ਕਿ ਇਹਨਾਂ ਦਰਖਤਾਂ ਨੂੰ ਪਾਸੇ ਹਟਾਇਆ ਜਾਵੇ। ਪਰ ਇਹਨਾਂ ਦਾ ਸੜਕ ਤੇ ਡਿੱਗੇ ਦਰਖਤਾਂ ਦਾ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਦੋ ਪਹੀਆ ਵਾਹਨਾਂ ਨੂੰ ਜ਼ਿਆਦਾ। ਰਾਤ ਬਰਾਤੇ ਜਾਂਦੇ ਸਮੇਂ ਅੱਗੋਂ ਲਾਈਟਾਂ ਪੈਣ ਤੇ ਕੋਈ ਵੀ ਖਤਰਨਾਕ ਹਾਦਸਾ ਵਾਪਰ ਸਕਦਾ ਹੈ। ਪਰ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਸੜਕ ਮਹਿਕਮੇ ਨੇ ਜਾਂ ਜੰਗਲਾਤ ਮਹਿਕਮੇ ਨੇ ਇਹ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਇਹਨਾਂ ਦਰਖਤਾਂ ਨੂੰ ਸੜਕ ਤੋਂ ਪਾਸੇ ਕੀਤਾ ਜਾਵੇ। ਅੱਜ 16 ਅਪ੍ਰੈਲ 2025 ਤਕਰੀਬਨ 9 ਵਜੇ ਦਾ ਸਮਾਂ ਹੈ ਜਦੋਂ ਦੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ। ਇੰਨੇ ਦਿਨ ਬੀਤ ਜਾਣ ਤੇ ਵੀ ਇਹ ਦਰਖਤ ਹੈ ਜਿਹੜੇ ਸੜਕ ਤੇ ਡਿੱਗੇ ਹੋਏ ਆ। ਪਰ ਉਦੋਂ ਕੁਝ ਸਮੇਂ ਬਾਅਦ, ਉਦੋਂ ਥੋੜੇ ਸਮੇਂ ਬਾਅਦ ਡੇਰਾ ਪ੍ਰੇਮੀਆਂ ਦੀ ਇੱਕ ਸੰਗਤ ਆਉਂਦੀ ਹੈ, ਕੁਝ ਲੋਕ ਆਉਂਦੇ ਨੇ ਜਿਹੜੇ ਇਹਨਾਂ ਦਰਖਤਾਂ ਨੂੰ ਪਾਸੇ ਹਟਾਉਣ ਦਾ ਯਤਨ ਕਰਦੇ ਆ। ਚਲੋ ਉਹਨਾਂ ਦਾ ਇਹ ਬਹੁਤ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਆਪਣਾ ਇਹ ਫਰਜ਼ ਸਮਝਿਆ, ਚਾਹੇ ਸੇਵਾ ਸਮਝੋ ਚਾਹੇ ਫਰਜ਼ ਸਮਝੋ, ਉਹਨਾਂ ਨੇ ਆ ਕੇ ਇਹਨਾਂ ਦਰਖਤਾਂ ਨੂੰ ਕੁਝ ਹੱਦ ਤੱਕ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਬੀਬੀਆਂ, ਭੈਣਾਂ, ਮਾਤਾਵਾਂ ਔਰ ਕੁਝ ਵੀਰ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਆ, ਉਹ ਵੀ ਸੁਣਾਂਗੇ। ਆਹ ਵੀਡੀਓ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਉਹ ਸੜਕ ਦੇ ਉੱਤੇ ਇਹਨਾਂ ਝਾੜੀਆਂ ਨੂੰ ਪਾਸੇ ਹਟਾਉਣ ਦਾ ਕੰਮ ਕਰ ਰਹੇ ਆ। ਪਰ ਫਿਰ ਵੀ ਇਲਾਕੇ ਦੇ ਲੋਕਾਂ ਵੱਲੋਂ, ਰਾਹਗੀਰ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸੜਕ ਮਹਿਕਮੇ ਨੂੰ, ਜੰਗਲਾਤ ਮਹਿਕਮੇ ਨੂੰ ਇਹ ਇੱਕ ਬੇਨਤੀ, ਇੱਕ ਰਿਕੁਐਸਟ ਕੀਤੀ ਜਾਂਦੀ ਹੈ ਕਿ ਸੜਕ ਦੇ ਉੱਤੇ ਜਿੱਥੇ ਵੀ ਕਿਤੇ ਦਰਖਤ ਡਿੱਗੇ ਹੋਏ ਹੈ, ਜੋ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦੇ ਹੈ, ਉਹਨਾਂ ਨੂੰ ਸੜਕ ਤੋਂ ਪਾਸੇ ਹਟਾਇਆ ਜਾਵੇ ਤਾਂ ਜੋ ਰਾਹਗੀਰ ਲੋਕ ਆਸਾਨੀ ਨਾਲ ਤੇ ਬਿਨਾਂ ਕਿਸੇ ਪਰੇਸ਼ਾਨੀ ਤੋਂ ਸੜਕ ਦੇ ਉੱਤੋਂ ਲੰਘ ਸਕਣ।
ਕੀ ਨਾਂ ਦੱਸਿਆ ਵੀਰ ਜੀ?
ਸੁਰਿੰਦਰ ਕੁਮਾਰ ਜੀ।
ਇਹ ਤੁਸੀਂ ਜਿਹੜਾ ਸੜਕ ਤੋਂ ਮੋਹੜੀਆਂ ਚੱਕ ਰਹੇ ਹੋ?
ਅਨੁਸਾਰ ਅਸੀਂ ਡੇਰੇ ਦੇ ਸੱਚੇ ਸੌਦੇ ਸਰਸੇ ਦੀ ਪ੍ਰਕਿਰਿਆ ਨਾਲ, ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਸੇਵਾ ਕਰ ਰਹੇ ਹਾਂ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਫਤਿਹ ਡੇਰੇ ਚੋਂ ਆਏ ਜੀ।
ਤੇ ਸਾਰੀ ਇਹ ਸਫਾਈ ਕਰਕੇ ਜਾਓਗੇ?
ਸਫਾਈ ਕਰਕੇ ਜਾਵਾਂਗੇ ਸਾਰੇ, ਅਸੀਂ ਮੋਹੜੀ ਚੱਕ ਕੇ ਜਾਵਾਂਗੇ ਸਾਰੇ।
ਕੀ ਸੰਗਤ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਲੋਕਾਂ ਦੀ ਮੁਸ਼ਕਲਾਂ ਨੂੰ ਦੂਰ ਕਰਦੇ ਆ ਜੀ, ਲੋਕਾਂ ਦਾ ਸਹਿਯੋਗ ਦੇ ਕੇ ਲੋਕਾਂ ਨਾਲ ਨੂੰ ਕਹੇ ਵੀ ਸੜਕ ਤੋਂ ਪਰੇ ਕੀਤੇ ਜਾਣ ਜੀ।